ਦੀ ਜਿਹੜੇ ਪ੍ਰੈਸ ਕਾਨਫਰੰਸ ਹੈ ਸਾਡੇ ਸਾਰੇ ਹੀ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਦੇ ਬਹੁਤ ਹੀ ਵੱਡੇ ਯੋਗਦਾਨ ਦੇ ਜਰੀਏ ਇੱਕ ਐਜੀਟੇਸ਼ਨ ਉਲੀਕਿਆ ਗਿਆ ਸੀ ਜੋ ਸਿਵਲ ਲਾਈਨ ਦਾ ਸਰਕਾਰੀ ਸਕੂਲ ਪਲੱਸ ਸਰਬਨਗਰ ਦਾ ਸਕੂਲ ਜਿਹੜਾ ਸੀ ਉਹ ਮੜਿਆ ਐਂਡ ਸਾਰੇ ਲੈਂਡ ਮਾਫੀਆ ਦੁਆਰਾ ਜਿਹੜਾ ਨਜਾਇਜ਼ ਤੌਰ ਤੇ ਉੱਤੇ ਗੈਰਕਾਨੂੰਨੀ ਢੰਗ ਨਾਲ ਕਬਜ਼ਾ ਕਰਕੇ ਆਪਣੇ ਵਾਸਤੇ ਦਰਬਾਰਤੋਂ ਵਿੱਚ ਉਹਨਾਂ ਲੈਂਡ ਲੈਂਦੀ ਸੀ ਉਸ ਦੇ ਖਿਲਾਫ ਇਸ ਐਜੀਟੇਸ਼ਨ ਨੂੰ ਮੈਂ ਕਵਾਂਗਾ ਕਿ ਇਹ ਰੰਗ ਲੱਗਿਆ ਫਰੂਟ ਆਇਆ ਜਦੋਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਨੇ ਇਸ ਦੇ ਵਿੱਚ ਇੱਕ ਐਸਟੀ ਦਾ ਗਠਨ ਕਰਕੇ ਇਨਵੈਸਟੀਗੇਸ਼ਨ ਕਰਨ ਵਾਸਤੇ ਪਲੱਸ ਇਨਵੈਸਟੀਗੇਟ ਕਰਕੇ ਇਸ ਲੈਂਡ ਨੂੰ ਉਹਨਾਂ ਵਿਅਕਤੀਆਂ ਦੇ ਕੋਲੋਂ ਫ੍ਰੀ ਕਰਾ ਕੇ ਜਿਵੇਂ ਪਹਿਲਾਂ ਪਬਲਿਕ ਦੇ ਵਰਤੋਂ ਵਾਸਤੇ ਆਮ ਨਾਗਰਿਕ ਦੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਸਕੂਲ ਗਿਣੇ ਜਾਂਦੇ ਸੀ ਉਹਨਾਂ ਦੇ ਵਾਸਤੇ ਸੀ ਉਸੇ ਹੀ ਤਰ੍ਹਾਂ ਦੁਬਾਰਤੋਂ ਫੇਰ ਇਹ ਚੀਜ਼ ਹੋਂਦ ਵਿੱਚ ਆਵੇ ਔਰ ਇਸ ਵਾਸਤੇ ਅਸੀਂ ਸਾਰੇ ਹੀ ਉਸ ਐਜੀਟੇਸ਼ਨ ਕਰਨ ਵਾਲੀ ਕਮੇਟੀ ਦਾ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਲੁਧਿਆਣਾ ਦਾ ਮੈਡਮ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਕਰਪਟ ਸਿਸਟਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਜਿਹੜੀ ਐਸਆਈਟੀ ਦਾ ਗਠਨ ਕੀਤਾ ਆ ਉਹ ਇੱਕ ਬਹੁਤ ਵਧੀਆ ਉਪਰਾਲਾ ਆ ਔਰ ਅਮੀਰ ਕਰਦੇ ਆ ਕਿ ਇਸ ਐਸਐਟੀ ਦੇ ਵਿੱਚੋਂ ਵਧੀਆ ਰਿਜ਼ਲਟ ਸਾਹਮਣੇ ਆਉਣਗੇ ਔਰ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਕੇ ਇਸ ਜ਼ਮੀਨ ਨੂੰ ਉਹਨਾਂ ਭੂ ਮਾਫੀਆ ਦੇ ਕੋਲੋਂ ਫ੍ਰੀ ਕਰਾਇਆ ਜਾ ਸਕੇਗਾ ਜੀ ਸਰ ਤੁਸੀਂ ਸਰਕਾਰੀ ਸਕੂਲ ਕਿਹਾ ਸਰਕਾਰੀ ਸਕੂਲ ਕਿਤਾ ਬਣ ਸਕਦਾ ਉਹ ਇਹ ਇਹ ਜਿਹੜੀ ਸਾਰਾ ਸਰਕਾਰੀ ਸਕੂਲ ਦੀ ਗੱਲ ਆ ਇਹ ਜਿਹੜੀ ਲੈਂਡ ਆ ਇਹ ਇਹ ਜਿਹੜੀ ਕਾਮਨ ਪਰਪਸ ਵਾਸਤੇ ਯੂਜ਼ ਹੁੰਦੀ ਸੀ ਜਿਹੜੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਜਿਹਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀ ਲੈਂਡ ਨਹੀਂ ਸੀ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਸਕੂਲ ਨਹੀਂ ਸੀ ਪਰ ਜੋ ਸਰਕਾਰ 2017 ਤੋਂ 2022 ਵਿੱਚ ਰਹੀ ਜਾਂ ਪਹਿਲਾਂ ਸਰਕਾਰਾਂ ਰਹੀਆਂ ਉਹਨਾਂ ਦੇ ਨਾਲ ਇਹਨਾਂ ਲੋਕਾਂ ਨੇ ਮਿਲ ਕੇ ਕਨਸਪੀਰੇਸੀ ਕਰਕੇ ਸਾਜ਼ਿਸ਼ ਰਚ ਕੇ ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੋਈ ਹੈ ਤੁਹਾਨੂੰ ਕਿਸੇ ਨੂੰ ਭੁੱਲ ਨਹੀਂ ਹੈਗੀ ਔਰ ਉਸੇ ਸੰਦਰਭ ਦੇ ਵਿੱਚ ਆਪਣੇ ਕੁਝ ਖਾਸ ਬੰਦਿਆਂ ਨੂੰ ਨਵਾਜਿਆ ਗਿਆ ਖਾਸ ਲੀਡਰ ਸਾਹਿਬਨ ਵੱਲੋਂ ਉਸੇ ਹੀ ਸੰਦਰਭ ਦੇ ਵਿੱਚ ਇਹ ਲੈਂਡ ਜਿਹੜੀ ਸੀ ਇਹ ਤੇ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਛੋਟੇ-ਛੋਟੇ ਸਕੂਲਾਂ ਨੂੰ ਇਹਨਾਂ ਨੇ ਵੇਚਿਆ ਔਰ ਕਰੋੜਾਂ ਰੁਪਏ ਦਾ ਇਹਨਾਂ ਨੇ ਮੁਨਾਫਾ ਕੀਤਾ ਜਿਹੜਾ ਕਿ ਪਬਲਿਕ ਦੀ ਪ੍ਰਾਪਰਟੀ ਆ ਸਾਨੂੰ ਕਿਸੇ ਨੂੰ ਵੀ ਪਬਲਿਕ ਦੀ ਪ੍ਰਾਪਰਟੀ ਵਿਅਕਤੀ ਵਿਸ਼ੇਸ਼ ਨੂੰ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਆਪਣੇ ਹਿੱਤਾਂ ਵਾਸਤੇ ਵਰਤਣ ਦੀ ਇਜਾਜ਼ਤ ਨਹੀਂ ਹੈਗੀ ਖਾਸ ਕਰਕੇ ਲੁਧਿਆਣੇ ਵਿੱਚ ਬਹੁਤ ਵਾਪਰਿਆ ਜਿੱਥੇ-ਜਿੱਥੇ ਵੀ ਇੰਪਰੂਵਮੈਂਟ ٹرسٹ ਦੀ ਪ੍ਰਾਪਰਟੀ ਸੀ ਉਹਨਾਂ ਨੂੰ ਜਿਹੜੇ-ਜਿਹੜੇ ਵੀ ਲੋਕ ਪਾਵਰ ਵਿੱਚ ਲੁਧਿਆਣਾ ਸ਼ਹਿਰ 'ਚ ਆਏ ਉਹਨਾਂ ਨੇ ਪਿੱਛੇ ਦੇ ਸਕੂਲ ਦੀਆਂ ਪ੍ਰਾਪਰਟੀਆਂ ਵੇਚੀਆਂ ਵੀ ਔਰ ਇਸੇ ਤਰ੍ਹਾਂ ਹੀ ਇਸ ਸਕੂਲ ਦੇ ਨਾਲ ਵਾਪਰਿਆ ਕਿ ਸਰਬਨਗਰ ਤੇ ਸਿਵਲ ਲਾਈਨਸ ਖਾਸ ਤੌਰ ਤੇ ਜੀ ਸਰਬਨਗਰ ਵੀ ਇਹ ਜੀ ਪ੍ਰਾਪਰਟੀ ਹੈ ਇੱਕ ਵਿਅਕਤੀ ਵਿਸ਼ੇਸ਼ ਤੋਂ ਵਾਪਸ ਐਸੋਸੀਏਸ਼ਨ ਕੋਲ ਬਿਲਕੁਲ ਹੋਣੀ ਚਾਹੀਦੀ ਆ ਇਸੇ ਉਮੀਦ ਦੇ ਨਾਲ ਹੀ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਰੇ ਡਾਕੂਮੈਂਟਸ ਨੂੰ ਚੰਗੀ ਤਰ੍ਹਾਂ ਦੇਖ ਕੇ ਵਾਚ ਕਰਕੇ ਫਿਰ ਉਹਨਾਂ ਨੇ ਐਸ.ਡੀ ਦਾ ਗਠਨ ਕੀਤਾ ਆ ਔਰ ਇਹ ਮੈਂ ਕਹਾਂ ਕਿ ਇਸ ਵਧਾਈ ਦੇ ਪਾਤਰ ਸਾਰੀ ਜਿਹੜੀ ਐਜੀਟੇਸ਼ਨ ਕਰਨ ਦੀ ਕਮੇਟੀ ਆ ਔਰ ਤੁਸੀਂ ਪੱਤਰਕਾਰ ਸਾਹਿਬ ਨੂੰ ਭਰਾਓ ਜਿਨ੍ਹਾਂ ਨੇ ਇਹ ਆਵਾਜ਼ ਸਰਕਾਰ ਦੇ ਦਰਵਾਜ਼ੇ ਤੱਕ ਲੈ ਕੇ ਗਿਆ ਤਾਂ ਹੀ ਇਸ ਆਵਾਜ਼ ਨੂੰ ਅੱਜ ਫਰੂਟ ਲੱਗਿਆ ਤੇ ਇਸ ਐਸ.ਡੀ ਦਾ ਗਠਨ ਹੋਇਆ ਸਰ ਕੀ ਕਹਿਣਾ ਚਾਹੋਗੇ ਇੱਕ ਵਾਰ ਇਸ ਨੂੰ ਨਾਮ ਦੱਸੋ ਜੀ ਸਰ ਦਾ ਨਾਮ ਮੇਰਾ ਨਾਮ ਰਜੀਸ਼ ਗਰਗ ਹੈ ਇਹ ਨਵਾਂ ਸਕੂਲ ਦੇ ਅਸੀਂ ਸਭ ਬੜੇ ਹੋਏ ਆਂ ਸਾਡੋ ਜਿਹੜਾ ਸਮਾਜ ਸੇਵਕ ਜੇ ਕੁਝ ਬੰਦੇ ਸੀ ਸ਼ਹਿਰ ਦੇ ਉਹਨਾਂ ਨੇ ਕਾਫੀ ਕਾਰਵਾਈ ਇਹਦੇ ਤੇ ਸਕੂਲ ਦੇ ਜਿਹੜਾ ਕਬਜ਼ਾ ਕੀਤਾ ਹੈ ਸੁਨੀਲ ਮੁਰਿਆ ਗਰੁੱਪ ਨੇ ਉਹਨਾਂ ਦੀ ਕਾਰਵਾਈ ਨੂੰ ਦੇਖ ਕੇ ਸਾਡੇ ਚ ਵੀ ਇੱਕ ਆਸ਼ਾ ਸੀ ਇੱਕ ਉਮੀਦ ਸੀ ਕਿ ਅਸੀਂ ਸਭ ਇਕੱਠੇ ਹੋ ਕੇ ਇੱਕ ਐਸੋਸੀਏਸ਼ਨ ਬਣਾਈਏ ਜਿਸ ਦੇ ਨਾਲ ਉਹਨਾਂ ਦੇ ਜਿਹੜੇ ਐਫਰਟਸ ਕੀਤੇ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ ਜੀਤੇ ਜੱਸੀ ਕਾਫੀ ਤੁਹਾਡੇ ਸਹਿਯੋਗ ਨਾਲ ਤੁਸੀਂ ਬਹੁਤ ਦੇਰ ਤੋਂ ਕਵਰੇਜ ਕਰ ਰਹੇ ਹੋ ਸਾਡੇ ਇਸ਼ੂਸ ਨੂੰ ਸਮਝਿਆ ਪਿਛਲੀ ਵਾਰੀ ਸਮਝਿਆ ਅੱਜ ਵੀ ਤੁਸੀਂ ਇੱਥੇ ਇਕੱਠੇ ਹੋਏ ਹੋ ਅਸੀਂ ਡੀਸੀ ਸਾਹਿਬ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਸਕੂਲ ਇੱਕ এডੂਕੇਸ਼ਨ ਇੰਸਟੀਟਿਊਸ਼ਨ ਹੈ ਸਾਡੇ ਸਕੂਲ ਦਾ ਕਿਸੇ ਵੇਲੇ ਐਸਾ ਨਾਮ ਸੀ ਕਿ ਇੱਥੇ ਐਡਮਿਸ਼ਨ ਲੈਣ ਲਈ ਸਫਰਸ਼ਣ ਲੱਗਦੀਆਂ ਸੀਗੀਆਂ ਸ਼ਹਿਰ ਦਾ ਕੋਈ ਐਸਾ ਬਿਜ਼ਨਸਮੈਨ ਨਹੀਂ ਹੈ ਜਿਹੜਾ ਇਸ ਸਕੂਲ ਤੋਂ ਨਹੀਂ ਪੜਿਆ ਹੋਇਆ ਦੇਸ਼ ਵਿਦੇਸ਼ ਵਿੱਚ ਵੀ ਬਿਊਰੋਕਰੈਟਸ ਐਡਮਿਨਿਸਟ੍ਰੇਸ਼ਨ ਗਵਰਨਮੈਂਟ ਪ੍ਰਾਈਵੇਟ ਜੌਬਸ ਸਾਡੇ ਸਕੂਲ ਦੇ ਸਟੂਡੈਂਟ ਅਲੂਮਨੀ ਉੱਥੇ ਹੈਗੇ ਆ ਉਹ ਸਕੂਲ ਨੂੰ ਇੱਕੋ ਦਮ ਐ 97 ਚ ਸੁਨੀਲ ਮਰੀਆ ਦਾ ਪ੍ਰੈਜ਼ੀਡੈਂਟ ਬਣਿਆ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਔਰ ਉਸ ਦਿਨ ਤੋਂ ਬਾਅਦ ਅੱਜ ਪੋਜੀਸ਼ਨ ਇਹ ਹੈ ਕਿ ਉਥੇ ਇੱਕ ਆਈਵਾਸ਼ ਲਈ ਚਲਈ 50 ਸਟੂਡੈਂਟ ਉਥੇ ਪੜ ਰਹੇ ਹੈ। ਔਰ ਜਿਹੜਾ ਸਰਬਨਗਰ ਸਕੂਲ ਹੈ ਜਿਹੜਾ ਸਿਰਫ ਪ੍ਰਾਇਮਰੀ ਸਕੂਲ ਵਾਸਤੇ ਅਲਾਟ ਹੋਈ ਸੀ ਜੁਬੀ ਬਾਈਰ ਗੱਜਗਾ ਉਥੇ ਸਕੂਲ ਦੀ ਬਿਲਡਿੰਗ ਡਿਵਾਈਡ ਕਰਕੇ ਕੋਈ ਅਕੈਡਮੀਆਂ ਨੂੰ ਕੋਈ ਸਪੋਰਟ ਅਕੈਡਮੀਆਂ ਨੂੰ ਜਿਹੜਾ ਥੋ ਕਲੀਅਰ ਪਤਾ ਲੱਗਦਾ ਕਿ ਇਹ ਇਹਦੇ ਆਪਣੇ ਪਰਸਨਲ ਕਮਰਸ਼ੀਅਲ ਗੇਨ ਵਾਸਤੇ ਯੂਜ਼ ਕਰ ਰਿਹਾ ਹੈ। ਨਿਊ ਸਕੂਲ ਉਥੇ ਵੀ ਜ਼ੀਰੋ ਹੈ। ਉਥੇ ਤੇ ਬਿਲਕੁਲ ਹੀ ਨਾਮ ਹੈਨੇਗਾ। ਸੋ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਇਹ ਚੀਜ਼ ਦੀ ਐਸਟੀਕੇ ਰੈਂਕੁਆਰੀ ਕੀਤੀ ਜਾਵੇ ਕਿ ਇਹ ਬੰਦਾ ਬਹੁਤ ਸਾਡੀ ਇਨਫੋਰਮੇਸ਼ਨ ਨੂੰ ਮੁਤਾਬਕ ਬਹੁਤ ਟੌਪ ਲੈਵਲ ਦਾ ਮੈਨੀਪੂਲੇਟਰ ਹੈ ਸੋ ਇਹਦੀ ਜਦੋਂ ਇਨਕੁਆਰੀ ਕੀਤੀ ਜਾਵੇ ਇੱਕ ਬੈਂਕਰ ਨੇ ਮੈਨੂੰ ਕੋਈ ਕਿਹਾ ਸੀਗਾ ਕਿ ਜਿਹੜੇ ਫਰਾਡ ਬੰਦੇ ਆ ਉਹਨਾਂ ਦੇ ਪੇਪਰ ਬੜੇ ਟੌਪ ਦੇ ਹੁੰਦੇ ਆ ਪਰ ਜਿਹੜੇ ਬੈਂਕਰ ਉਹ ਪੇਪਰਸ ਦੇ ਪਿੱਛੇ ਜਾ ਕੇ ਉਹਦੀ ਕਾਰਵਾਈ ਕਰਦੇ ਆ ਇਨਕੁਆਰੀ ਕਰਦੇ ਆ ਤੇ ਉਹ ਬੰਦੇ ਦੀ ਸਚਾਈ ਸਾਹਮਣੇ ਆਂਦੀ ਹੈ ਸੋ ਇਨ ਮਾਈ ਥੀਓ ਗਵਰਨਮੈਂਟਸ ਆਰ ਮੈਂਟ ਫॉर ਗਵਰਨੈਂਸ ਔਰ ਐਸਐਡੀ ਡੀਸੀ ਸਾਹਿਬ ਜਿਹੜੀ ਗਠਿਤ ਕੀਤੀ ਹੈ ਇਹ ਇਸ ਚੀਜ਼ ਦਾ ਟਰੂ ਪ੍ਰੂਫ ਹੈ ਕਿ ਗਵਰਨਮੈਂਟ ਇਜ਼ ਰੈਡੀ ਟੂ ਗਵਰਨ ਤੁਸੀਂ ਸੰਸਥਾ ਦੇ ਅੰਡਰ ਲੈਣਾ ਚਾਹੁੰਦੇ ਸਕੂਲ ਸੈਸੋਸੀਏਸ਼ਨ ਚਲਾਈ ਮਿਲ ਗਈ ਅਸੀਂ ਐਸੋਸੀਏਸ਼ਨ ਤੋਂ ਬਣਾਈ ਹੈ ਸਾਡੀ ਜਿੱਦਾਂ ਮੈਂ ਤੁਹਾਨੂੰ ਕਿਹਾ ਹੈ ਗਵਰਨਮੈਂਟਸ ਆਰ ਮੈਂਟ ਟੂ ਗਵਰਨ ਸੋ ਅਸੀਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿੱਦਾਂ ਪਹਿਲਾਂ ਪੇਰੈਂਟਸ ਬੋਡੀ ਮੈਨੇਜਮੈਂਟ ਕਮੇਟੀ ਸਿਲੈਕਟ ਕਰਦੀ ਸੀ ਇਲੈਕਟ ਕਰਦੀ ਸੀ ਔਰ ਐਸੋਸੀਏਸ਼ਨ ਦੇ 올ਡ ਸਟੂਡੈਂਟ ਕਿਉਂਕਿ ਉਹ ਪੇਰੈਂਟਸ ਰਹੇ ଥି ਜਿਹੜੇ ਬੱਚੇ ਹੈ ਨਹੀਂ ਹੁੰਦੇ ਸੋ 올ਡ ਸਟੂਡੈਂਟ ਜਿਹੜੇ ਹੈ ਉਹ ਮੈਨੇਜਮੈਂਟ ਕਮੇਟੀ ਨੂੰ ਇਲੈਕਟ ਕਰਨ ਈਸੀ ਆਪਣੇ ਸੁਪਰਵਾਈਜ਼ਨ ਦੇ ਹੇਠ ਕਰਾਉਣ ਉਹਨਾਂ ਦੀ ਪੂਰੀ ਉਹਨਾਂ ਕੋਲ ਅਕਤਿਆਰ ਹੈਗੇ ਤੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਸਕੂਲ ਦੀ ਪੁਰਾਣੀ ਗਲੋਰੀ अचीव करेंगे कब्जा वो होंगे ਸਾਡੇ ਸਭ ਕੋਲ ਰਿਸੋਰਸਸ ਵੀ ਹੈ ਵੀ ਆਰ ਵੈਲ ਐਸਟੈਬਲਿਸ਼ਡ ਪੀਪਲ ਇਨ ਬਿਜ਼ਨਸ ਇਨ ਜੌਬਸ एवरीथिंग ਜੀ ਮਿਸੂਬਾ ਨੇ ਗਵਰਨਮੈਂਟਸ ਨੂੰ ਕੀ ਆ ਤੁਸੀਂ ਲੋ ਜੇ ਤੁਹਾਡੇ ਕੋਲ ਸਪੂਨ ਆ ਜਾਂਦਾ ਕਿ ਤੁਸੀਂ ਦਾਵਾ ਕਰਦਾ ਤੁਸੀਂ ਲੋ ਪੋਸਟ ਤੇ ਗਰੀਬ ਬੱਚਿਆਂ ਮੇ ਜਾਂ ਕੁਝ ਉਹਦਾ ਪਲਾਨ ਬਣਾਇਆ ਸੋਚਣਾ ਉਹਨਾਂ ਨੇ ਅਸੀਂ ਅਸੀਂ ਬਿਲਕੁਲ ਇਹਦੇ ਬਾਰੇ ਸੋਚਿਆ ਔਰ ਇਹ ਫਾਈਨਲ ਕੀਤਾ ਹੈ ਕਿ ਅਸੀਂ ਜਿੱਦੀ ਵੀ ਸਾਡੀ ਮੈਕਸिमम ਕਸ਼ਮਤਾ ਦੇ ਮੁਤਾਬਕ ਜਿਹੜੇ ਕਮਜ਼ੋਰ ਵਰਗ ਦੇ ਬੱਚੇ ਐ ਇਕਨੋਮਿਕਲੀ ਬੈਕਵਰਡ ਜਿਹੜੇ ਆਗੇ ਆ ਉਹਨਾਂ ਨੂੰ ਅਸੀਂ ਜਰੂਰ ਸਕੂਲ ਚ ਪ੍ਰਾਇੋਰਟੀ ਦੇਾਂਗੇ ਤੁਸੀਂ ਕਹੋ ਕਿ ਕਿਸੇ ਟਾਈਮ ਤੇ ਸਪਾਰਸ ਨਾ ਬੱਚੇ ਜਾਂਦੇ ਫਿਰ ਫਿਰ ਉਹਦਾ ਜਿਸਲਾ ਹੋ ਗਿਆ ਮੈਂ ਇਹ ਕਹਿ ਰਿਹਾ ਇਕਨੋਮਿਕਲੀ ਬੈਕਵਰਡ ਬੱਚਿਆਂ ਨੂੰ ਪ੍ਰਾਇੋਰਟੀ ਦੇਾਂਗੇ ਠੀਕ ਹੈ ਸਕੂਲ ਨੇ ਚੱਲਣਾ ਹੈ ਸਾਨੂੰ ਸਕੂਲ ਦੇ ਹਰ ਵਰਗ ਦੇ ਬੱਚੇ ਨੂੰ ਲੈਣਾ ਪੈਣਾ ਹੈ ਉਹਦੇ ਵਿੱਚ ਠੀਕ ਹੈ ਮਕਸਦ ਇਹ ਹੈ ਕਿ ਸਕੂਲ ਦੀ এডੂਕੇਸ਼ਨ ਲੈਵਲ ਇਹਨਾਂ ਅੱਛਾ ਹੋਣਾ ਜਿਹਦਾ ਜਿਹੜਾ ਸਾਡਾ ਪਹਿਲਾਂ ਸੀਗਾ ਕਿ ਜਿਹਦੇ ਕਰਕੇ ਅੱਜ ਅੱਛੀ ਅੱਛੀ ਜਗ੍ਹਾ ਤੇ ਸਾਡੇ ਸਟੂਡੈਂਟ ਹੈਗੇ ਐ ਸੋ ਸੇਮ ਥਿੰਗ ਵੀ ਵਾਂਟ ਟੂ ਅਚੀਵ ਨਾਓ ਸਰ ਤਾਂ ਪ੍ਰਾਪਰਟੀ ਪਹਿਲਾਂ ਉਹਦੇ ਕੋਲੋਂ ਵਾਪਸ ਲੈਣ ਦਾ ਤੁਹਾਡਾ ਤੁਹਾਡੀ ਐਸੋਸੀਏਸ਼ਨ ਅੰਦਰ ਆ ਉਸ ਤੋਂ ਬਾਅਦ ਮਕਸਦ ਕੀ ਹੈ ਗਰੀਬ ਵਰ ਦੇ ਬੱਚੇ ਪੜਨ ਜਿਹੜੇ ਨਹੀਂ ਪੜ ਸਕਦੇ ਮਕਸਦ ਤਾਂ ਕੁਝ ਇਦਾਂ ਦਾ ਮਤਲਬ ਉਸੇ ਦਾ ਬੈਲ ਸਾਰੇ ਮੈਨੇਜਡ ਆ ਬਿਜ਼ਨਸ ਵੈਰਨਾ ਤੁਹਾਡੇ ਕੋਲ ਸਾਰਾ ਕੁਝ ਹੈ ਤੁਹਾਡਾ ਮਕਸਦ ਪ੍ਰਾਪਰਟੀ ਲੈ ਕੇ ਉਸ ਪ੍ਰਾਪਰਟੀ ਦੀ ਜਿਸ ਦਾ ਫਲਾਕ ਕੇ ਜਿਹੜੇ ਬੱਚੇ ਨੇ ਸ਼ਹਿਰ ਦੇ ਜਿਹੜੇ